Punjab ਵਿਧਾਨ ਸਭਾ ਦੀ 64 Ludhiana ਪੱਛਮੀ ਸੀਟ ਦੀ ਜ਼ਮੀਨੀ ਚੋਣਾਂ ਦੇ ਪ੍ਰਬੰਧ ਦੀ ਸਮੀਖਿਆ ਦੇ ਲਈ Punjab ਦੇ ਮੁੱਖ ਚੋਣ ਅਧਿਕਾਰੀ ਸਿਬਿਨ ਸੀ ਦੇ ਵੱਲੋਂ ਜੋ ਇੱਕ ਸਪੈਸ਼ਲ ਵੀਡੀਓ ਕਾਨਫਰੰਸਿੰਗ ਕੀਤੀ ਗਈ ਹੈ। ਇਸ ਵੀਡੀਓ ਮੀਟਿੰਗ ਦੇ ਵਿੱਚ ਜੋ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ, ਰਿਟਰਨਿੰਗ ਆਫੀਸਰ ਰੁਪਿੰਦਰਪਾਲ ਸਿੰਘ ਅਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਧਿਕਾਰੀ ਹਿਮਾਂਸ਼ੂ ਜੈਨ ਸ਼ਾਮਲ ਸਨ। ਸੋ ਦੱਸ ਦਈਏ ਕਿ ਜ਼ਮੀਨੀ ਚੋਣਾਂ ਦੀ ਪ੍ਰਕਿਰਿਆ ਦੇ ਇਸ ਅੰਤਮ ਪੜਾਅ ਦੇ ਵਿੱਚ ਜੋ ਮੁੱਖ ਚੋਣ ਅਧਿਕਾਰੀ ਨੇ ਜ਼ਿਲ੍ਹਾ ਅਧਿਕਾਰੀਆਂ ਨੂੰ ਜੋ ਚੌਕਸੀ ਵਰਤਣ ਦੇ ਲਈ ਨਿਰਦੇਸ਼ ਜਾਰੀ ਕੀਤੇ ਗਏ ਨੇ। ਇਸ ਦੇ ਨਾਲ ਨਾਲ ਮੀਟਿੰਗ ਦੇ ਵਿੱਚ ਕਈ ਅਹਿਮ ਮੁੱਦਿਆਂ ਦੇ ਉੱਤੇ ਵੀ ਗੱਲ ਕੀਤੀ ਗਈ ਹੈ। ਮੀਟਿੰਗ ਦੇ ਦੌਰਾਨ ਸਿਬਿਨ ਸੀ ਨੇ ਜ਼ਿਲ੍ਹਾ ਅਧਿਕਾਰੀਆਂ ਨੂੰ ਵੋਟਾਂ ਤੋਂ ਪਹਿਲਾਂ ਚੌਕਸੀ ਵਰਤਣ ਦੇ ਲਈ ਹੁਕਮ ਜਾਰੀ ਕੀਤੇ ਨੇ। ਵੋਟਾਂ ਤੋਂ 72, 48, 24 ਘੰਟੇ ਪਹਿਲਾਂ ਚੋਣ ਪ੍ਰਕਿਰਿਆ ਮੁਕੰਮਲ ਹੋਣ ਤੱਕ ਚੌਕਸੀ ਪੂਰੀ ਤਰੀਕੇ ਦੇ ਨਾਲ ਵਧਾਉਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਸੋ ਦੱਸ ਦਈਏ ਕਿ ਹਲਕੇ ਦੇ ਵਿੱਚ ਜੋ ਬਾਹਰੀ ਵੋਟਰਸ ਨੇ, ਕਿਉਂ ਚੋਣ ਪ੍ਰਚਾਰ ਥੰਮਣ ਤੋਂ ਬਾਅਦ ਜੋ ਬਾਹਰੀ ਵੋਟਰਸ ਨੇ, ਲੀਡਰ ਨੇ, ਉਹਨਾਂ ਨੂੰ 17 ਜੂਨ ਸ਼ਾਮ ਲਗਭਗ 6 ਵਜੇ ਤੱਕ ਚੋਣ ਪ੍ਰਚਾਰ ਦੀ ਸਮਾਪਤੀ ਤੱਕ ਜੋ ਹਲਕਾ ਛੱਡਣ ਨੂੰ ਯਕੀਨੀ ਬਣਾਉਣ ਦੇ ਲਈ ਕਹਿ ਦਿੱਤਾ ਗਿਆ ਵੈ ਔਰ ਅਧਿਕਾਰੀਆਂ ਨੂੰ ਵੀ ਇਸ ਦੇ ਲਈ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਸੋ ਇਸ ਦੇ ਨਾਲ ਨਾਲ ਸੀਸੀਟੀਵੀ ਜੋ ਕਿ 24 ਘੰਟੇ ਨਿਗਰਾਨੀ ਕਰਨਗੇ, ਉਸ ਦੀ ਨਿਗਰਾਨੀ ਵੀ ਹੋਰ ਤੇਜ਼ ਕਰ ਦਿੱਤੀ ਜਾਵੇਗੀ ਔਰ ਇਸ ਦੌਰਾਨ ਜੋ ਕਿ ਸ਼ਰਾਬ, ਨਕਦੀ, ਡਰੱਗ ਅਤੇ ਹੋਰ ਸਮਾਨ ਜੋ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਤਸਕਰੀ ਉਸ ਦੀ ਰੋਕੀ ਜਾਵੇਗੀ ਅਤੇ ਉਸ ਨੂੰ ਜੋ ਵੰਡ ਨੂੰ ਲੈ ਕੇ ਵੀ ਰੋਕਥਾਮ ਦੇ ਲਈ ਵੀ ਪੁਖਤਾ ਪ੍ਰਬੰਧ ਕਰਨ ਦੇ ਲਈ ਆਦੇਸ਼ ਜਾਰੀ ਹੋ ਚੁੱਕੇ ਨੇ। ਸੋ ਮੁੱਖ ਚੋਣ ਅਧਿਕਾਰੀ ਨੇ ਗਰਮੀ ਦੇ ਮੱਦੇਨਜ਼ਰ ਵੋਟਰਾਂ ਦੀ ਸਹੂਲਤ ਦੇ ਲਈ ਵੀ ਗੱਲਬਾਤ ਕੀਤੀ। ਇਸ ਮੀਟਿੰਗ ਦੇ ਵਿੱਚ ਨਿਰਦੇਸ਼ ਇਸ ਦੇ ਲਈ ਵੀ ਜਾਰੀ ਹੋਏ ਨੇ ਕਿ ਜੋ ਦੁਪਹਿਰ ਦਾ ਸਮਾਂ ਵੀ ਹੋਵੇਗਾ, ਧੁੱਪ ਬਹੁਤ ਤੇਜ਼ ਪੈ ਰਹੀ ਹੈ, ਗਰਮੀ ਜ਼ਿਆਦਾ ਪੈ ਰਹੀ ਹੈ, ਇਸ ਦੌਰਾਨ ਪੋਲਿੰਗ ਬੂਥਾਂ ਦੇ ਪਾਣੀ ਦੀ ਵਿਵਸਥਾ ਪੂਰੇ ਤਰੀਕੇ ਨਾਲ ਕੀਤੀ ਜਾਵੇ। ਇਸ ਦੇ ਨਾਲ ਨਾਲ ਵੇਟਿੰਗ ਏਰੀਆ ਬਣਾਇਆ ਜਾਵੇ, ਪਖਾਨਿਆਂ ਦੀ ਅਤੇ ਸ਼ੈੱਡ ਦੀ ਸਮੇਤ ਵੋਟਰਾਂ ਦੇ ਲਈ ਹਰ ਇੱਕ ਛੋਟੀ ਤੋਂ ਵੱਡੀ ਸਹੂਲਤ ਹੈ, ਉਸ ਦੇ ਲਈ ਪੁਖਤਾ ਪ੍ਰਬੰਧ ਕੀਤੇ ਜਾਣ ਅਤੇ ਕੱਲੀ ਕੱਲੀ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ। ਇਸ ਦੇ ਨਾਲ ਨਾਲ ਜੋ Punjab ਦੇ ਵਿੱਚ ਵੀ ਕੋਵਿਡ ਨੂੰ ਲੈ ਕੇ ਜੋ ਐਡਵਾਈਜ਼ਰੀ ਜਾਰੀ ਹੋਈ ਹੈ, ਪੂਰੇ ਭਾਰਤ ਦੇ ਵਿੱਚ ਕੋਵਿਡ ਦੇ ਮਾਮਲੇ ਵੀ ਵੱਧ ਰਹੇ ਨੇ ਤੇ ਇਸ ਨੂੰ ਦੇਖਦਿਆਂ ਹੋਇਆ ਸਿਹਤ ਵਿਭਾਗ ਦੇ ਵੱਲੋਂ ਜੋ ਜਾਰੀ ਹੋਈ ਐਡਵਾਈਜ਼ਰੀ ਹੈ, ਉਸ ਦੇ ਲਈ ਲੋਕਾਂ ਨੂੰ ਉਸ ਪ੍ਰਤੀ ਜੋ ਐਡਵਾਈਜ਼ਰੀ ਨੂੰ ਪਾਲਣ ਕਰਨ ਦੇ ਲਈ ਪ੍ਰੇਰਿਤ ਕਰਨ ਦੇ ਲਈ ਵੀ ਲਗਾਤਾਰ ਕੋਸ਼ਿਸ਼ ਕੀਤੀ ਜਾਵੇ ਤਾਂ ਕਿ ਐਡਵਾਈਜ਼ਰੀ ਹੈ ਜੋ ਜਾਰੀ ਕੀਤੀ ਗਈ ਹੈ ਉਸ ਨੂੰ ਵੀ ਫੋਲੋ ਕੀਤਾ ਜਾਵੇ ਅਤੇ ਸਿਹਤ ਪੱਖੀ ਵੀ ਧਿਆਨ ਦਿੱਤਾ ਜਾਵੇ। ਸੋ ਸਿਬਿਨ ਸੀ ਨੇ ਜੋ ਰੀਅਲ ਟਾਈਮ ਜੋ ਮੋਨੀਟਰਿੰਗ ਕੀਤੀ ਜਾਵੇਗੀ ਪੋਲਿੰਗ ਸਟੇਸ਼ਨਾਂ ਦੀ, ਯਾਨੀ ਕਿ 100% ਦੀ ਜੋ ਵੈਬਕਾਸਟਿੰਗ ਹੋਵੇਗੀ ਪੋਲਿੰਗ ਬੂਥਾਂ ਦੀ, ਇਸ ਦੇ ਨਾਲ ਨਾਲ ਜੋ ਸਟਰੋਂਗ ਰੂਮਸ ਨੇ ਉਹਨਾਂ ਦੀ ਵੀ ਔਰ ਜੋ ਕਾਊਂਟਿੰਗ ਹਾਲਸ ਨੇ ਉਹਨਾਂ ਦੀ ਵੀ ਜੋ ਪੂਰੇ ਤਰੀਕੇ ਦੇ ਨਾਲ 100% ਦੀ ਜੋ ਸਕਰੀਨਿੰਗ ਹੋਵੇਗੀ, ਮੋਨੀਟਰਿੰਗ ਹੋਵੇਗੀ, ਆਨਲਾਈਨ ਪੂਰਾ ਜੋ ਵਿਵਸਥਾ ਕੀਤੀ ਜਾਵੇਗੀ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਗੜਬੜੀ ਜਾਂ ਫਿਰ ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰ ਕੜੀ ਹੈ, ਉਸ ਨੂੰ ਖਤਮ ਕੀਤਾ ਜਾ ਸਕੇ। ਇਸ ਦੇ ਨਾਲ ਨਾਲ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਆਦਰਸ਼ ਚੋਣ ਜਾਬਤੇ ਦੀ ਉਲੰਘਣਾ ਨੂੰ ਜੋ ਚੋਣ ਕਮਿਸ਼ਨ ਦੇ ਵੱਲੋਂ ਹਦਾਇਤਾਂ ਜਾਰੀ ਨੇ, ਉਸ ਤੇ ਜੋ ਕਾਰਵਾਈ ਕੀਤੀ ਜਾਵੇ ਜੇਕਰ ਕੋਈ ਸ਼ਖਸ ਚੋਣ ਜਾਬਤਾ ਦੀ ਉਲੰਘਣਾ ਕਰਦਾ ਸਾਹਮਣੇ ਆਂਦਾ ਵਾ। ਸੋ ਵੱਖ-ਵੱਖ ਮੁੱਦਿਆਂ ਦੇ ਉੱਤੇ ਇਸ ਵੀਡੀਓ ਦੇ ਕਾਨਫਰੰਸਿੰਗ ਦੇ ਵਿੱਚ, ਜੋ ਮੀਟਿੰਗ ਦੇ ਵਿੱਚ ਕਈ ਮੁੱਦਿਆਂ ਨੂੰ ਲੈ ਕੇ ਗੱਲ ਹੋਈ ਹੈ। ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਧਿਕਾਰੀ, ਪੁਲਿਸ ਕਮਿਸ਼ਨਰ, ਮੁੱਖ ਚੋਣ ਅਧਿਕਾਰੀ ਨੂੰ ਜੋ ਪੂਰੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ। ਪੂਰੀ ਤਿਆਰੀਆਂ ਦੇ ਬਾਰੇ ਵਿਸਤਾਰ ਦੇ ਨਾਲ ਚਰਚਾ ਹੋਈ ਹੈ। ਕਿੰਨੀਆਂ ਕੁ ਤਿਆਰੀਆਂ ਹੋ ਗਈਆਂ ਨੇ, ਕਿੱਥੇ ਤੱਕ ਵਿਵਸਥਾ ਕੀਤੀ ਗਈ ਹੈ, ਚੌਕਸੀ ਕਿੰਨੀ ਵਧਾਣੀ ਹੈ, ਕਦੋਂ ਤੋਂ ਵਧਾਣੀ ਹੈ ਤੇ ਕਦੋਂ ਤੱਕ ਜਾਰੀ ਰਹੇਗੀ, ਕੱਲੀ ਕੱਲੀ ਗੱਲ ਤੇ ਜੋ ਗੱਲਬਾਤ ਕੀਤੀ ਹੈ ਇਸ ਮੀਟਿੰਗ ਦੇ ਵਿੱਚ। ਹਲਕੇ ਦੇ ਬਾਰੇ ਵੀ ਗੱਲ ਕਰ ਲੈਂਦੇ ਹਾਂ ਕਿ ਹਲਕੇ ਦੇ ਵਿੱਚ ਕੁੱਲ ਕਿੰਨੇ ਵੋਟਰ ਨੇ, ਚੋਣਾਂ ਹੋਣੀਆਂ ਨੇ। ਸਿਬਿਨ ਸੀ ਨੇ ਦੱਸਿਆ ਕਿ Ludhiana ਪੱਛਮੀ ਸੀਟ ਤੇ ਕੁੱਲ ਵੋਟਰਾਂ ਦੀ ਗਿਣਤੀ ਹੈ ਜੋ 1,74,437 ਹੈ। ਸੋ ਜਿਨ੍ਹਾਂ ਵਿੱਚੋਂ ਜੋ ਮਰਦ ਵੋਟਰ ਨੇ, ਜੇਕਰ ਉਹਨਾਂ ਦੀ ਗਿਣਤੀ ਦੇਖੀ ਜਾਵੇ ਤਾਂ ਇਸ Ludhiana ਵੈਸਟ ਹਲਕੇ ਦੇ ਵਿੱਚ 89,602 ਮਰਦ ਵੋਟਰ ਨੇ ਅਤੇ ਔਰਤਾਂ ਇਸ ਦੇ ਵਿੱਚ 84,825 ਨੇ ਅਤੇ ਤੀਜੇ ਲਿੰਗ ਵਜੋਂ ਪਛਾਣ ਵਾਲੇ ਵੋਟਰ ਜੋ ਕਿ 10 ਸ਼ਾਮਲ ਨੇ। ਸੋ VOTING ਦੇ ਲਈ, ਜ਼ਮੀਨੀ ਚੋਣ ਦੇ ਲਈ 66 ਥਾਵਾਂ ਉੱਤੇ ਕੁੱਲ 194 ਪੋਲਿੰਗ ਬੂਥ ਸਥਾਪਿਤ ਕੀਤੇ ਜਾਣਗੇ ਅਤੇ 10 ਮਾਡਲ ਪੋਲਿੰਗ ਬੂਥ, ਇੱਕ ਔਰਤਾਂ ਦੇ ਵੱਲੋਂ ਸੰਚਾਲਿਤ ਬੂਥ ਹੈ ਜੋ ਕਿ ਲਗਾਇਆ ਜਾਵੇਗਾ। ਸੋ ਇੱਕ ਵਾਤਾਵਰਣ ਅਨੁਕੂਲ ਜੋ ਗ੍ਰੀਨ ਪੋਲਿੰਗ ਬੂਥ ਹੈ, ਉਹ ਵੀ ਕੀਤਾ ਜਾਵੇਗਾ ਤੇ PWD ਦੇ ਸਟਾਫ ਦੇ ਵੱਲੋਂ ਸੰਚਾਲਿਤ ਕੀਤੇ ਜਾਣ ਵਾਲਾ ਇੱਕ ਬੂਥ ਵੀ ਇਸ ਦੌਰਾਨ ਸ਼ਾਮਲ ਰਹੇਗਾ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ 13 ਪੋਲਿੰਗ ਬੂਥਾਂ ਨੂੰ ਸੰਵੇਦਨਸ਼ੀਲ ਪੋਲਿੰਗ ਬੂਥ ਐਲਾਨਿਆ ਗਿਆ ਹੈ, ਜਿੱਥੇ ਕਿ ਅਰਧ ਸੈਨਿਕ ਬਲ ਹੈ ਤੈਨਾਤ ਕੀਤੇ ਗਏ ਨੇ। ਯਾਨੀ ਕਿ ਇਹਨਾਂ ਚੋਣਾਂ ਦੇ ਵਿੱਚ ਹੁਣ ਤੱਕ ਦੀ ਜੋ ਤਿਆਰੀਆਂ ਵਾ ਪੁਖਤਾ ਕਰ ਲਿੱਤੀਆਂ ਗਈਆਂ ਨੇ ਪ੍ਰਸ਼ਾਸਨ ਦੇ ਵੱਲੋਂ। ਜੋ ਚੋਣਾਂ ਨੇ ਹੁਣ ਜੋ 19 ਤਰੀਕ ਨੂੰ ਹੋਵੇਗੀਆਂ, ਕਿਹੜਾ ਜੋ ਕੈਂਡੀਡੇਟ ਜਿੱਤੇਗਾ, ਕਿਸਮਤ ਹੈ ਜੋ ਵੋਟਰਾਂ ਦੇ ਹੱਥ ਹੈ ਔਰ ਜੋ ਕਿਸਮਤ ਕੈਦ ਹੋ ਜਾਵੇਗੀ। 19 ਤਰੀਕ ਨੂੰ ਜੋ VOTING ਸ਼ੁਰੂ ਹੋ ਜਾਵੇਗੀ ਸਵੇਰੇ 7 ਵਜੇ ਤੋਂ ਔਰ VOTING ਹੈ ਜੋ ਜਲਦ ਹੀ ਇਸ ਦੀ ਜੋ ਕਾਊਂਟਿੰਗ ਵੀ ਸਾਹਮਣੇ ਆ ਜਾਵੇਗੀ। ਸੋ ਦੱਸ ਦਈਏ ਕਿ ਜੋ ਬਜ਼ੁਰਗ ਨੇ, ਦਿਵਿਆਂਗ ਨੇ, ਉਹਨਾਂ ਦੇ ਲਈ ਜੋ VOTING ਦੇ ਲਈ ਸਹੂਲਤ ਦੇ ਲਈ ਵੀ ਘਰਾਂ ਵਿੱਚ ਜਾ ਕੇ VOTING ਜੋ ਕਰਾਉਣ ਦੇ ਲਈ ਵੀ ਇਸ ਬਾਰੇ ਗੱਲਬਾਤ ਕੀਤੀ ਗਈ ਸੀ। ਸੋ ਉਹਨਾਂ ਦੱਸਿਆ ਕਿ ਕੁੱਲ 239 ਵੋਟਰਾਂ ਨੇ ਇਸ ਦੇ ਵਿੱਚ ਹਿੱਸਾ ਲਿਆ ਸੀ। ਯਾਨੀ ਕਿ ਜੋ ਅਜਿਹੀਆਂ ਹਰ ਇੱਕ ਮੁੱਦੇ ਦੇ ਉੱਤੇ ਗੱਲਬਾਤ ਕੀਤੀ ਗਈ ਹੈ ਮੁੱਖ ਚੋਣ ਅਧਿਕਾਰੀ ਦੇ ਵੱਲੋਂ ਕਿ ਜੇ ਬਜ਼ੁਰਗ ਨੇ, ਕੋਈ ਉਮਰ ਜ਼ਿਆਦਾ ਵੈ, ਤਾਂ VOTING ਜੇ ਉਹ ਨਹੀਂ ਆ ਪਾਉਂਦੇ ਤਾਂ ਕੀ ਅਜਿਹੀ ਸਥਿਤੀ ਵੀ ਪੈਦਾ ਹੋ ਸਕਦੀ ਹੈ। ਹਰ ਇੱਕ ਤਰੀਕੇ ਦੇ ਨਾਲ ਯਾਨੀ ਕਿ ਕਾਊਂਟਿੰਗ ਤੱਕ ਜੋ ਪੂਰੇ ਪੁਖਤਾ ਜੋ ਬੰਦੋਬਸਤਾਂ ਦੇ ਲਈ ਗੱਲਬਾਤ ਕੀਤੀ ਗਈ ਹੈ ਅਤੇ 23 ਜੂਨ ਨੂੰ ਸਵੇਰੇ 8 ਵਜੇ ਤੋਂ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਵੇਗੀ ਅਤੇ ਖਾਲਸਾ ਕਾਲਜ ਫਾਰ ਵੂਮਨ Ludhiana ਨੂੰ ਕਾਊਂਟਿੰਗ ਸੈਂਟਰ ਇਸ ਦੌਰਾਨ ਬਣਾਇਆ ਗਿਆ ਵਾ। ਸੋ ਦੇਖਣਾ ਹੋਵੇਗਾ ਕਿ 23 ਜੂਨ ਨੂੰ ਕਿਹੜਾ ਉਮੀਦਵਾਰ ਹੈ ਤੇ ਲੋਕ ਕਿਹਨੂੰ ਆਪਣਾ ਉਮੀਦਵਾਰ ਜੋ ਆਪਣਾ ਚੁਣਦੇ ਨੇ।